ਜ਼ਮੀਨ ਨੂੰ ਲੈ ਕੇ ਇੱਕ ਵਿਵਾਦ ਦਾ ਮਾਮਲਾ ਜੋ ਹੈ ਸਾਹਮਣੇ ਆਇਆ ਸੀ, ਵੀਡੀਓ ਵਾਇਰਲ ਹੋਈ ਆ, ਜੋ ਉਸ ਸੰਬੰਧੀ ਆਲਰੇਡੀ ਪੁਲਿਸ ਵੱਲੋਂ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਚੁੱਕਾ। ਕੱਲ ਪਿੰਡ ਸੁੱਖੇਵਾਲ ਬੰਡਾਲਾ ਵਿਖੇ ਜ਼ਮੀਨ ਨੂੰ ਲੈ ਕੇ ਇੱਕ ਵਿਵਾਦ ਦਾ ਮਾਮਲਾ ਜੋ ਹੈ ਸਾਹਮਣੇ ਆਇਆ ਸੀ, ਜਿਸ ਸੰਬੰਧੀ ਇੱਕ ਵੀਡੀਓ ਵਾਇਰਲ ਹੋਈ ਆ, ਜੋ ਉਸ ਸੰਬੰਧੀ ਆਲਰੇਡੀ ਪੁਲਿਸ ਵੱਲੋਂ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਚੁੱਕਾ। ਅਸਲ ਵਿੱਚ ਗੱਲ ਇਹ ਹੈ ਕਿ ਇਹ ਜ- ਜਿਹੜੀ ਜ਼ਮੀਨ ਹੈ, ਇਹ ਸਾਂਝੀ ਜ਼ਮੀਨ ਹੈ ਤੇ ਇਹ ਗੁਰਭੇਜ ਸਿੰਘ ਅ, ਨਾਂ ਦਾ ਜਿਹੜਾ ਵਿਅਕਤੀ ਆ, ਉਹਨੇ ਰਣਜੀਤ ਸਿੰਘ ਨੂੰ ਅ, ਇਹ ਜ਼ਮੀਨ ਠੇਕੇ ਤੇ ਦਿੱਤੀ ਹੋਈ ਸੀ, ਕਿਉਂਕਿ ਇਹ ਜ਼ਮੀਨ ਹਾਈਵੇ ਤੇ ਹਾਈਵੇ ਦੇ ਨਾਲ ਲੱਗਦੀ ਹੈ। ਇਸ ਕਰਕੇ ਗੁਰਭੇਜ ਸਿੰਘ ਹੁਣ ਇਹ ਜ਼ਮੀਨ ਵਾਪਸ ਲੈਣਾ ਚਾਹੁੰਦਾ, ਪਰ ਅ, ਰਣਜੀਤ ਸਿੰਘ ਜਿਹੜਾ ਵਾ ਉਹ ਜ਼ਮੀਨ ਦੇਣਾ ਨਹੀਂ ਚਾਹੁੰਦਾ, ਜਿਸ ਕਰਕੇ ਇਹ ਵਿਵਾਦ ਹੋਇਆ ਸੀ। ਪਰ ਇਸ ਵਿਵਾਦ ਦੌਰਾਨ ਵੀ ਕੋਈ ਵੀ ਕਬਜ਼ੇ ਵਾਲੀ ਗੱਲ ਕੋਈ ਵੀ ਸਾਹਮਣੇ ਨਹੀਂ ਆਈ, ਕਿਉਂਕਿ ਪ੍ਰੀਵੈਂਟਿਵ ਐਕਸ਼ਨ ਆਲਰੇਡੀ ਲਿਆ ਜਾ ਚੁੱਕਾ ਹੈ ਤੇ ਇਹਨਾਂ ਦੋਨਾਂ ਪਾਰਟੀਆਂ ਨੂੰ ਕਿਹਾ ਗਿਆ ਕਿ ਆਪਣੇ ਆਪਣੇ ਦਾਅਵੇ ਸੰਬੰਧੀ ਜਿਹੜੇ ਡਾਕੂਮੈਂਟ ਪੇਸ਼ ਕਰਨ। ਜਿੱਦਾਂ ਦਾ ਕੋਈ ਡਾਕੂਮੈਂਟ ਇਹਨਾਂ ਦੇ ਅ, ਪੇਸ਼ ਕੀਤਾ ਜਾਵੇਗਾ, ਉਸ ਤਰੀਕੇ ਨਾਲ ਅਗਲੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਜਾਵੇਗੀ।